ਐਸਜੀਪੀਸੀ ਦੇ ਵੱਲੋਂ ਅੱਜ ਇੱਕ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ ਤੇ ਦੱਸ ਦਈਏ ਕਿ ਵੱਡੀ ਖਬਰ ਨਿਕਲ ਕੇ ਬਾਹਰ ਆ ਰਹੀ ਹੈ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੋਈ ਨਵਾਂ ਐਕਸ਼ਨ ਹੋ ਸਕਦਾ ਹੈ। ਤੇ ਪਹਿਲਾਂ ਇਹ ਮੀਟਿੰਗ ਕੱਲ ਹੋਣੀ ਸੀ, ਪਰੰਤੂ ਕਿਸਾਨਾਂ ਦੇ ਵੱਲੋਂ ਜੋ ਐਲਾਨ ਕੀਤਾ ਗਿਆ ਸੀ ਉਸ ਨੂੰ ਲੈ ਕੇ ਐਸਜੀਪੀਸੀ ਦੇ ਵੱਲੋਂ ਸਮਰਥਨ ਦਿੱਤਾ ਗਿਆ ਤੇ ਜਿਸ ਦੇ ਦੌਰਾਨ ਉੱਥੇ ਹੀ ਇਸ ਗੱਲ ਤੋਂ ਬਾਅਦ ਐਲਾਨ ਕਰ ਦਿੱਤਾ ਕਿ ਤੀਹ ਦਸੰਬਰ ਨੂੰ ਜਿਹੜੀ ਕਿ ਐਸਜੀਪੀਸੀ ਦੀ ਮੀਟਿੰਗ ਨਹੀਂ ਹੋਵੇਗੀ। ਤੇ ਹੁਣ ਅੱਜ ਇੱਕ ਵੱਡੀ ਮੀਟਿੰਗ ਐਸਜੀਪੀਸੀ ਦੀ ਹੋਣ ਜਾ ਰਹੀ ਹੈ ਤੇ ਜਿਸ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਸ਼ਾਮਲ ਹੋਣਗੀਆਂ। ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੋਈ ਵੱਡਾ ਐਕਸ਼ਨ ਜਾਂ ਝਟਕਾ ਜਿਹੜਾ ਕਿ ਉਹਨਾਂ ਨੂੰ ਲੱਗ ਸਕਦਾ ਹੈ। ਤੇ ਜਿਸ ਤੋਂ ਬਾਅਦ ਪਹਿਲਾਂ ਦੱਸ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕੁਝ ਇਲਜ਼ਾਮ ਲੱਗੇ ਤੇ ਜਿਸ ਤੋਂ ਬਾਅਦ ਉੱਥੇ ਹੀ ਐਸਜੀਪੀਸੀ ਨੇ ਇੱਕ ਵੱਡੀ ਮੀਟਿੰਗ ਸੱਦ ਲਈ ਤੇ ਜਿਸ ਦੇ ਦੌਰਾਨ ਉੱਥੇ ਹੀ ਉਹਨਾਂ ਤੋਂ ਸਾਰੀ ਚਾਰਜਿੰਗ ਜਿਹੜੀ ਕਿ ਵਾਪਸ ਲੈ ਲਈ ਗਈ ਤੇ ਜਥੇਦਾਰੀ ਖੋਹਣ ਤੋਂ ਬਾਅਦ ਜਿਹੜਾ ਕਿ ਦੂਜੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਰਾਜ਼ ਹੋ ਗਏ ਤੇ ਇਸ ਦੇ ਦੌਰਾਨ ਉੱਥੇ ਹੀ ਐਸਜੀਪੀਸੀ ਨੇ ਐਮਰਜੈਂਸੀ ਮੀਟਿੰਗ ਦਾ ਸੱਦਾ ਦਿੱਤਾ, ਪਰੰਤੂ ਇਹ ਮੀਟਿੰਗ ਪਹਿਲਾਂ ਹੋਣੀ ਸੀ ਤੇ ਹੁਣ ਜਿਹੜਾ ਕਿ ਮੀਟਿੰਗ ਪਹਿਲਾਂ ਹੋਣ ਤੋਂ ਬਾਅਦ ਮੁਲਤਵੀ ਕਰ ਦਿੱਤੀ ਤੇ ਜਿਸ ਤੋਂ ਬਾਅਦ ਅੱਜ ਐਸਜੀਪੀਸੀ ਦੀ ਵੱਡੀ ਮੀਟਿੰਗ ਹੋਵੇਗੀ ਤੇ ਜਿਸ ਦੇ ਵਿੱਚ ਕਈ ਸਿੱਖ ਜਥੇਬੰਦੀਆਂ ਸ਼ਾਮਲ ਹੋਣਗੀਆਂ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਕੋਈ ਵੱਡਾ ਫੈਸਲਾ ਹੋ ਸਕਦਾ। ਤੇ ਅੱਜ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਜਾਂ ਕੋਈ ਵੱਡਾ ਝਟਕਾ ਲੱਗ ਸਕਦਾ ਹੈ ਤੇ ਜਿਸ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਅਗਵਾਈ ਦੇ ਵਿੱਚ ਇਹ ਮੀਟਿੰਗ ਹੋਵੇਗੀ ਤੇ ਉੱਥੇ ਹੀ ਮੀਟਿੰਗ ਦੇ ਦੌਰਾਨ ਕੋਈ ਵੱਡਾ ਸਿੱਟਾ ਨਿਕਲ ਕੇ ਬਾਹਰ ਆ ਸਕਦਾ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਦੀ ਬੀਤੇ ਦਿਨਾਂ ਦੇ ਵਿੱਚ Video ਵੀ ਵਾਇਰਲ ਹੋਈਆਂ ਤੇ ਉੱਥੇ ਹੀ ਸਾਡੂ ਦੇ ਵੱਲੋਂ ਕੁਝ ਇਲਜ਼ਾਮ ਵੀ ਲਗਾਏ ਗਏ ਤੇ ਜਿਸ ਤੋਂ ਬਾਅਦ ਐਸਜੀਪੀਸੀ ਨੇ ਮੀਟਿੰਗ ਦੇ ਦੌਰਾਨ ਜਥੇਦਾਰ ਨੂੰ ਜਿਹੜਾ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਜਿਹੜਾ ਕਿ ਉਹਨਾਂ ਦੀ ਜਥੇਦਾਰੀ ਵਾਪਸ ਲਈ ਗਈ ਤੇ ਪੰਦਰਾਂ ਦਿਨਾਂ ਦੇ ਲਈ ਉਹਨਾਂ ਤੋਂ ਜਥੇਦਾਰੀ ਵਾਪਸ ਲੈ ਲਈ ਗਈ ਸੀ। ਜਿਸ ਤੋਂ ਬਾਅਦ ਕੀ ਹੋਇਆ ਕਿ ਅਜਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਰਾਜ਼ ਹੋ ਗਏ ਤੇ ਜਿਸ ਦੇ ਦੌਰਾਨ ਐਮਰਜੈਂਸੀ ਮੀਟਿੰਗ ਫਿਰ ਐਸਜੀਪੀਸੀ ਨੇ ਸੱਦੀ ਤੇ ਉੱਥੇ ਹੀ ਅੱਜ ਵੱਡੀ ਮੀਟਿੰਗ ਐਸਜੀਪੀਸੀ ਦੀ ਹੋਣ ਜਾ ਰਹੀ ਹੈ ਤੇ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਡੀ ਮੀਟਿੰਗ ਹੋਵੇਗੀ। ਜਾਂ ਤਾਂ ਕੋਈ ਵੱਡਾ ਝਟਕਾ ਲੱਗ ਸਕਦਾ ਹੈ ਜਾਂ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਨਾਲ ਰਲ ਕੇ ਕੋਈ ਵੱਡਾ ਐਕਸ਼ਨ ਲੈ ਸਕਦੇ।